ਤੇ ਮੈਂ ਵਿਧਵਾ, ਤੁਸੀਂ ਹਿਸਾਬ ਲਾਓ ਕਿ ਮੇਰੀ ਜਾਇਦਾਦ ਜਿਹੜੀ ਅੱਗੇ ਪੈਲੀ ਦੇ ਉੱਤੇ ਕਬਜ਼ਾ ਕਰਦਾ, ਉਹ ਮੈਂ ਵੰਡ ਕੇ ਹਿੱਸਾ ਦੇ ਦਿੱਤਾ ਸੀ।
ਕਬਜ਼ਾ ਕੌਣ?
ਪੈਲੀ ਤੇ ਹੁਣ ਕਬਜ਼ਾ ਹੈ ਤੇ ਹੁਣ ਆ ਕੇ ਘਰ ਤੇ ਵੀ ਕਬਜ਼ਾ ਕਰਦਾ, ਸਟੇ ਮੇਰੇ ਨਾਂ ਦੇ।
ਹਾਂ। ਕੌਣ ਰਣਜੀਤ ਸਿੰਘ?
ਹਾਂ, ਰਣਜੀਤ ਸਿੰਘ।
ਜਿਹਨੇ ਉਹਦੇ ਕੋਲੋਂ ਥਾਂ ਲਿਆ, ਜਿਹਦੇ ਕੋਲ।
ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ, ਤਹਿਸੀਲ ਅਜਨਾਲਾ, ਪਿੰਡ ਮੇਰਾ ਅਵਾਨ ਲੱਖਾਂ ਸਿੰਘ ਆ। ਮੇਰਾ ਕੋਈ ਪੁੱਤ ਨਹੀਂ ਗਾ।
ਕੀ ਨਾਮ ਆ ਤੁਹਾਡਾ?
ਮੇਰਾ ਨਾਂ ਸਰਜੀਤ ਕੌਰ ਆ ਤੇ ਨਾ ਕੋਈ ਮੇਰਾ ਪੁੱਤ ਆ, ਆਦਮੀ ਮ- ਮਰ ਗਿਆ, ਮਰ ਚੁੱਕਾ, ਵੀਹ ਬਾਈ ਸਾਲ ਹੋ ਚੱਲੇ।
ਹਮ।
ਤੇ ਮੈਂ ਵਿਧਵਾ, ਤੁਸੀਂ ਹਿਸਾਬ ਲਾਓ ਕਿ ਮੇਰੀ ਜਾਇਦਾਦ ਜਿਹੜੀ ਅੱਗੇ ਪੈਲੀ ਦੇ ਉੱਤੇ ਕਬਜ਼ਾ ਕਰਦਾ, ਉਹ ਮੈਂ ਵੰਡ ਕੇ ਹਿੱਸਾ ਦੇ ਦਿੱਤਾ। ਤੇ ਹੁਣ
ਕੌਣ ਕਰਦਾ ਕੌਣ ਕਰਦਾ ਕਬਜ਼ਾ ਕੌਣ?
ਕੱਚੀ ਪੈਲੀ ਤੇ ਹੁਣ ਕਬਜ਼ਾ ਹੈ ਤੇ ਹੁਣ ਆ ਕੇ ਘਰ ਤੇ ਵੀ ਕਬਜ਼ਾ ਕਰਦਾ, ਸਟੇ ਮੇਰੇ ਨਾਂ ਦੇ।
ਹਾਂ। ਕੌਣ ਰਣਜੀਤ ਸਿੰਘ?
ਹਾਂ, ਰਣਜੀਤ ਸਿੰਘ।
ਜਵਾਈ ਤੁਹਾਡਾ?
ਜਵਾਈ ਮੇਰਾ ਰਣਜੀਤ ਸਿੰਘ। ਮੇਰੇ ਨਾਲ ਧੱਕਾ ਹੋ ਰਿਹਾ ਤੇ ਇਹ ਜਥੇਬੰਦੀ ਦੇ ਸਿਰ ਤੇ ਭੁੜਕਦਾ ਤੇ ਜਥੇਬੰਦੀ ਆ ਕੇ ਤੇ ਘਰ ਵਿੱਚ ਝਾਤੀ ਮਾਰੇ ਵੀ ਹਾਲਤ ਸਾਡੇ ਘਰ ਦੀ ਵੇਖੇ। ਭੱਜ ਟੁੱਟ ਕੀਤੀ ਆ, ਸਾਡੀਆਂ ਕੰਧਾਂ ਢਾਈਆਂ, ਕਈ ਕੁਛ ਹੋਇਆ ਸਾਡੇ ਨਾਲ। ਤੇ ਮੇਰੀ ਇਹ- ਮੇਰੀ ਇਹ ਬੇਨਤੀ ਆ ਕਿਸਾਨਾਂ ਵੀਰਾਂ ਨੂੰ, ਜਿੱਥੇ ਜਿਹੜਾ ਜਿਹੜਾ ਸੁਣਦਾ ਉਹ ਪਹਿਲਾਂ ਹਾਲਤ ਵੇਖੇ ਤੇ ਇਹਨੂੰ ਜਥੇ ਚੋਂ ਕੱਢਿਆ ਜਾਵੇ। ਤੇ ਮੈਂ ਪੁਲਿਸ ਅਗਾੜੀ ਹੱਥ ਜੋੜਦੀ ਹਾਂ ਜੋੜਦੀ ਹਾਂ ਵੀ ਪੁਲਿਸ ਵੀ ਆ ਕੇ ਉੱਤੋਂ ਉੱਤੋਂ ਅਮ, ਫਿਰ ਕੇ ਚਲੀ ਜਾਂਦੀ ਆ ਤੇ ਇਹਨੂੰ ਫੜ ਕੇ ਨਹੀਂ ਖੜਦੀ।
ਜਿਨ੍ਹਾਂ ਨੇ ਕਬਜ਼ਾ ਕੀਤਾ ਵਾ, ਤੁਸੀਂ ਪੁਲਿਸ ਨੂੰ ਜਦੋਂ ਦਰਖਾਸਤ ਦਿੱਤੀ ਆ, ਪੁਲਿਸ ਨੂੰ ਆਖਿਆ ਗਿਆ ਤੇ ਪੁਲਿਸ ਨੇ ਉਹਨਾਂ ਨੂੰ ਕੱਢਿਆ ਨਹੀਂ?
ਹਾਂਜੀ। ਨਹੀਂ ਕੱਢਿਆ। ਆ ਜਾਂਦੇ ਆ ਤੇ ਆਮ, ਉਹ ਹੋ ਕੇ ਚਲੇ ਜਾਂਦੇ ਨੇ, ਇਹਨਾਂ ਨੂੰ ਫੜ ਕੇ ਨਹੀਂ ਖੜਦੇ।
ਤੁਹਾਡੇ ਕੋਲ ਸਟੇ ਆ, ਮਾਲਕੀ ਵੀ ਤੁਹਾਡੀ ਆ, ਫਿਰ ਵੀ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਹੋਈ?
ਕੋਈ ਨਹੀਂ ਹੋਈ। ਹੋਰ ਉਹ ਇਸ ਗੱਲ ਤੋਂ ਵੀ ਜਵਾਈ ਜਿਹੜਾ ਰਣਜੀਤ ਸਿੰਘ ਆ, ਉਹ ਰੁਪਿੰਦਰ ਕੌਰ ਤੇ ਰਹਿਣ ਤੇ ਮੇਰੇ ਕੋਲ ਰਹਿੰਦੀ ਆ, ਤੇ ਉਹ ਇਸ ਗੱਲੋਂ ਵੀ ਆਵਾਜ਼ਾਰ ਆ ਕਿ ਇਹ ਕਿਉਂ ਰਹਿੰਦੀ ਆ, ਇਹ ਘਰ ਚੋਂ ਨਿਕਲੇ ਤੇ ਮੈਂ ਫਿਰ ਇਹ ਸਾਰਾ ਥਾਂ ਵੀ ਹੜੱਪਾਂ ਤੇ ਪੈਲੀ ਹੜੱਪਾਂ। ਤੇ ਪਰ ਮੈਂ ਨਹੀਂ, ਜੋ ਜੋ ਮੈਨੂੰ ਇਹ ਸਾਂਭਦੀ ਆ, ਮੇਰੀ ਜਾਇਦਾਦ ਦੀ ਹੱਕਦਾਰ ਇਹੋ ਹੀ ਹੋਊ। ਜੋ ਮੇਰੇ ਕੋਲ ਤਿਲ ਫੁੱਲ ਹੋਊਗਾ, ਉਸ ਘਰ ਬਾਹਰ ਇਹਦੇ ਕੋਲ ਹੋਊਗਾ।
ਕਿਹਦੇ ਕੋਲ ਜੀ?
ਰੁਪਿੰਦਰ ਕੌਰ। ਕਿਉਂਕਿ ਮੈਂ ਬਿਮਾਰ ਆ, ਮੈਨੂੰ ਸਾਂਭਦੀ ਆ, ਮੇਰੇ ਕੋਲ ਰੋਟੀ ਪਾਣੀ ਪੁੱਛਦੀ, ਸਾਰੀ ਸੇਵਾ ਪਾਣੀ ਮੇਰਾ ਇਹ ਕਰਦੀ ਹੈ, ਤੇ ਮੇਰੀ ਜਾਇਦਾਦ ਦੀ ਜਾਂ ਮੇਰੇ ਘਰ ਬਾਹਰ ਦੀ ਹੱਕਦਾਰ ਇਹੋ ਹੀ ਹੋਊਗੀ।
ਰਣਜੀਤ ਸਿੰਘ ਆ ਜੋ, ਉਹ ਇਸ ਕਰਕੇ ਤੁਹਾਡੇ ਨਾਲ ਅਹ, ਧੱਕਾ ਕਰਦਾ ਵਾ ਕਿ ਤੁਸੀਂ ਇਹਨੂੰ ਜਾਇਦਾਦ ਦਾ ਅਹ, ਜੋ ਵੀ ਹੈ ਇਹਨੂੰ ਦੇ ਰਹੇ ਹੋ।
ਹਾਂ, ਇਸੇ ਕਰਕੇ ਜੀ, ਹਾਂਜੀ ਹਾਂਜੀ। ਹਾਂ, ਉਹ ਵੀ ਚੌਖਾ ਕਿ ਇਹ ਬਾਹਰ ਨਿਕਲੇ ਤੇ ਮੈਂ ਸਾਂਭ ਲਾਂ ਸਭ ਕੁਛ, ਤੇ ਇਹ ਮੈਂ ਇਹਨੂੰ ਨਹੀਂ ਘੱਲ ਸਕਦੀ, ਇਹ ਮੇਰੇ ਕੋਲ ਪੱਕੀ ਰਹੂਗੀ। ਮੇਰੀ
ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ, ਪੁਲਿਸ ਕੋਲੋਂ?
ਪੁਲਿਸ ਪੁਲਿਸ ਕੋਲ ਮੈਂ ਇਹੋ ਮੰਗਦੀ ਆ ਵੀ ਇਹਨਾਂ ਨੂੰ ਫੜ ਕੇ ਖੜਨ, ਇਨਸਾਫ ਦਿਵਾਉਣ ਮੈਨੂੰ, ਇਹਨਾਂ ਉੱਤੇ ਪਰਚਾ ਕਰਨ।
ਇਨਸਾਫ।
ਤੇ ਮੈਂ ਤੇ ਧੱਕੇ ਖਾਂਦੀ ਤੁਰੀ ਫਿਰਦੀ ਆ। ਹੁਣ ਆਹ ਕੋਈ ਮੇਰੀ ਉਮਰ ਕਚਹਿਰੀਆਂ ਥਾਣਿਆਂ ਵਿੱਚ ਫਿਰਨ ਵਾਲੀ ਨਹੀਂ, ਤੇ ਫਿਰ ਵੀ ਮੈਂ ਫਿਰਦੀ ਆ।
ਕਰ ਲਿਆ, ਕੀ ਕਹਿਣਾ ਚਾਹੋਗੇ?
ਮੈਮ, ਮੇਰਾ ਨਾਮ ਰੁਪਿੰਦਰ ਕੌਰ ਆ, ਪਿੰਡ ਅਵਾਨ ਲੱਖਾਂ ਸਿੰਘ ਆ ਮੇਰਾ, ਪਿੰਡ ਅਵਾਨ ਲੱਖਾਂ ਸਿੰਘ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹੂੰ ਹੂੰ।
ਮੈਂ ਆਪਣੇ ਪੇਕੇ ਪਿੰਡ ਰਹਿੰਦੀ ਆ, ਦੋ ਭੈਣਾਂ ਹੀ ਆ ਅਸੀਂ। ਇਹ ਹਵੇਲੀ 'ਚ ਮੇਰੇ ਮਾਤਾ ਜੀ ਰਹਿੰਦੇ ਆ। ਤੁਸੀਂ ਦੇਖ ਸਕਦੇ ਹੋ, ਮੇਰੇ ਮਾਤਾ ਜੀ ਦੀ ਉਮਰ ਬਾਹਠ ਸਾਲ ਦੀ ਹੈ। ਮੇਰਾ ਛੋਟਾ ਭਣਵਈਆ, ਰਿਸ਼ਤੇ ਦੇ ਵਿੱਚ ਛੋਟਾ ਭਣਵਈਆ, ਜੋ ਕਿ ਆਪਣੇ ਆਪ ਨੂੰ ਕਿਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਦੱਸਦਾ ਹੈ। ਉਹਨੇ ਪਹਿਲਾਂ ਵੀ ਮੰਮੀ ਕੋਲੋਂ ਜਿਹੜੀ ਸਾਡੀ ਮਾਲਕੀ ਜ਼ਮੀਨ ਸੀਗੀ, ਉਹਦੇ ਵਿੱਚੋਂ ਆਪਾਂ ਉਹਨੂੰ ਹਿੱਸਾ ਦੇ ਚੁੱਕੇ ਆ, ਉਹ ਆਪਣਾ ਹਿੱਸਾ ਵੇਚ ਚੁੱਕਾ ਹੈ। ਜਿਹੜੀ ਸਾਡੀ ਕੱਚੀ ਜ਼ਮੀਨ ਆ, ਉਹਦੇ ਵਿੱਚ ਉਹਨੇ ਸਾਡੀ ਪੰਜ ਕਨਾਲਾਂ ਜ਼ਮੀਨ ਨੱਪੀ ਹੋਈ ਆ ਦੋਵਾਂ ਧਿਰਾਂ ਦੀ, ਇੱਕ ਚਾਚਾ ਜੀ ਦੀ ਤੇ ਸਾਡੀ। ਪੰਜ ਕਨਾਲਾਂ ਜ਼ਮੀਨ ਉਹ ਵੀ ਨੱਪੀ ਹੋਈ ਆ। ਹੁਣ ਦੋ ਇੱਥੇ ਘਰ ਦੇ ਵਿੱਚ ਪਹਿਲਾਂ ਵੀ ਆਣ ਕੇ ਸਾਡੀ ਕੋਈ ਪੰਜ ਚਾਰ ਮਹੀਨਿਆਂ ਤੋਂ, ਕੋਈ ਛੇ ਮਹੀਨਿਆਂ ਤੋਂ ਹੀ ਇਹਦੇ ਨਾਲ ਘਰ ਤੋਂ ਵੀ ਸਾਡੇ ਨਾਲ ਪੰਗਾ ਪਾ ਕੇ ਬੈਠਾ ਹੋਇਆ ਸੀ, ਜਦੋਂ ਕਿ ਇਸ ਘਰ ਦੇ ਵਿੱਚ ਮਾਤਾ ਜੀ ਦਾ ਹੀ ਕਬਜ਼ਾ ਸੀ, ਇਹਨਾਂ ਦੇ ਨਾਂ ਤੇ ਮੀਟਰ ਆ ਤੇ ਇਹੀ ਘਰ ਦੇ ਵਿੱਚ ਰਹਿੰਦੇ ਸੀਗੇ। ਤੇ ਇਹਨੇ ਆਣ ਕੇ ਫਿਰ ਸਾਡੀ ਕੁੱਟਮਾਰ ਕੀਤੀ। ਉਸ ਤੋਂ ਬਾਅਦ ਆਪਾਂ ਸਟੇ ਲੈ ਲਿਆ। ਸਾਡੇ ਕੋਲ ਵਿਦ ਵੀਡੀਓ ਵੀ ਹੈਗੀ ਕੁੱਟਮਾਰ ਦੀ। ਸਟੇ ਲੈਣ ਤੋਂ ਬਾਅਦ ਫਿਰ ਇਹਨੇ ਸਾਡੀਆਂ ਕੰਧਾਂ ਢਾਈਆਂ।
ਸਟੇ ਕਦੋਂ ਦਾ ਲਿਆ ਤੁਸੀਂ?
ਸਟੇ ਮੈਡਮ ਆਪਾਂ ਅੱਠ ਚੌਦਾਂ ਅਗਸਤ ਦਾ ਲਿਆ ਜੇ, ਚੌਦਾਂ ਅਗਸਤ ਪੱਚੀ, ਚੌਦਾਂ ਅੱਠ ਪੱਚੀ ਦਾ।
ਤੇ ਇਹਨਾਂ ਵੱਲੋਂ ਕਦੋਂ ਕਬਜ਼ਾ ਕੀਤਾ ਗਿਆ?
ਇਹਨਾਂ ਵੱਲੋਂ ਕਬਜ਼ਾ ਕੀਤਾ ਗਿਆ ਜੇ ਦੋ ਦਸੰਬਰ ਨੂੰ,
ਠੀਕ।
ਦੋ ਦਸੰਬਰ ਪੱਚੀ। ਬਾਕੀ ਮੈਮ ਤੁਸ
ਤੁਹਾਡੇ ਵੱਲੋਂ ਕੋਈ ਪੁਲਿਸ ਕੰਪਲੇਂਟ ਕੀਤੀ ਗਈ ਜਿਨ੍ਹਾਂ ਜਿਨ੍ਹਾਂ ਨੇ ਕਬਜ਼ਾ ਕੀਤਾ ਉਹਨਾਂ ਦੇ ਖਿਲਾਫ ਕਿ ਜਿਨ੍ਹਾਂ ਨੇ ਕਰਾਇਆ ਉਹਨਾਂ ਦੇ ਖਿਲਾਫ?
ਹਾਂਜੀ ਹਾਂਜੀ ਹਾਂਜੀ। ਰਣਜੀਤ ਸਿੰਘ ਨੇ ਕਬਜ਼ਾ ਕਰਾਇਆ ਜੇ, ਕੁਲਵਿੰਦਰ ਸਿੰਘ, ਗੁਰਭੇਜ ਸਿੰਘ, ਮਨਦੀਪ ਸਿੰਘ ਨੇ ਕਬਜ਼ਾ ਕੀਤਾ ਹੋਇਆ ਜੇ। ਗੁੰਡਾਗਰਦੀ ਕਰਦੇ ਨੇ ਉੱਥੇ ਪੂਰੀ ਫੁੱਲ। ਬਾਕੀ ਆਪਾਂ ਕੰਪਲੇਂਟ ਦਿੱਤੀਆਂ ਹੈਗੀਆਂ, ਭਿੰਡੀ ਸਾਹਿਬ ਦਾ ਥਾਣਾ ਲੱਗਦਾ ਜੇ ਸਾਨੂੰ, ਬਟ ਅਜੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਉੱਥੋਂ। ਸਾਨੂੰ ਕਹਿ ਦਿੰਦੇ ਨੇ ਕਿ ਆਪਾਂ ਆਉਂਦੇ ਆ, ਬੰਦੇ ਫੜ ਕੇ ਲੈ ਆਉਂਦੇ ਆ, ਪਰ ਆਉਂਦੇ ਆ ਬਸ ਇਸ ਤਰ੍ਹਾਂ ਫੇਰਾ ਪਾ ਕੇ ਚਲੇ ਜਾਂਦੇ। ਬਾਕੀ ਮੈਮ ਇਹ ਆ ਕਿ ਜਦੋਂ ਤੋਂ ਮਤਲਬ ਕਿ ਕੋਰਟ ਦਾ ਸਾਨੂੰ ਸਟੇ ਮਿਲਿਆ, ਉਸ ਤੋਂ ਬਾਅਦ ਅ, ਜਦੋਂ ਤੋਂ ਇਹਨੇ ਕਬਜ਼ਾ ਕੀਤਾ ਆ ਦੋ ਬਾਰਾਂ ਪੱਚੀ ਤੋਂ, ਉਸ ਤੋਂ ਬਾਅਦ ਮੈਂ ਲਗਾਤਾਰ ਕਦੇ ਕੋਰਟ ਦੇ, ਕਚਹਿਰੀਆਂ ਦੇ, ਥਾਣਿਆਂ ਦੇ ਚੱਕਰ ਕੱਟਦੀ ਪਈ ਆ। ਮੈਂ ਆਪਣੇ ਬੱਚਿਆਂ ਨੂੰ ਨਾਲ ਰੱਖਦੀ, ਇੱਕ ਮੇਰੀ ਬੇਟੀ ਆ, ਬੇਟਾ ਆ, ਮੇਰੇ ਮਾਤਾ ਜੀ ਆ। ਮੈਂ ਆਪਣੀ ਬੇਟੀ ਨੂੰ ਵੀ ਨਾਲ ਹੀ ਲੈ ਕੇ ਜਾਂਦੀ ਆ, ਕਿਉਂਕਿ ਉਹ ਬੰਦਾ ਗੁਰ- ਆਹ ਗੁਰਭੇਜ ਸਿੰਘ ਨੂੰ ਮੈਂ ਜਾਣਦੀ ਤੱਕ ਨਹੀਂ, ਉਹ ਕੌਣ ਆ, ਕਿੱਥੋਂ ਦਾ ਹੈ, ਕਿਵੇਂ ਦਾ ਆ। ਇਹ ਬਾਕੀ ਸ਼ਰਾਰਤੀ ਅਨਸਰ ਲੈ ਕੇ ਸਾਡੇ ਘਰ ਦੇ ਵਿੱਚ ਬਹਿੰਦੇ ਨੇ, ਪੰਜ ਸੱਤ ਮੁੰਡੇ ਇਕੱਠੇ ਹੋ ਕੇ, ਰਾਤ ਵੀ ਸਮੈਕੀ ਹੈ। ਤੇ ਤੁਸੀਂ ਆਪ ਦੱਸੋ ਕਿ ਮੈਂ ਆਪਣੀ ਬੇਟੀ ਨੂੰ ਦਿਨੇ ਕਿਸ ਤਰ੍ਹਾਂ ਘਰੇ ਛੱਡ ਦੇਵਾਂ? ਜੇ ਕੋਈ ਉਹਦੇ ਨਾਲ ਗਲਤ ਹਰਕਤ ਹੁੰਦੀ ਆ ਜਾਂ ਇਹ ਕੋਈ ਮੇਰੇ ਬੇਟੇ ਨਾਲ ਵੀ ਗਲਤ ਹਰਕਤ ਕਰਦੇ ਆ, ਤੇ ਫਿਰ ਮੈਂ ਮੇਰਾ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੋਊਗਾ? ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਇਸ ਟਾਈਮ ਸਾਡੀ ਨਹੀਂ ਸੁਣ ਰਿਹਾ।
ਜਦੋਂ ਤੁਸੀਂ ਪੁਲਿਸ ਨੂੰ ਅਹ, ਗੁਹਾਰ ਲਗਾਈ, ਜਦੋਂ ਇਹਨਾਂ ਨੇ ਕਬਜ਼ਾ ਕੀਤਾ ਤੇ ਪੁਲਿਸ ਉਸ ਟਾਈਮ ਮੌਕੇ ਤੇ ਨਹੀਂ ਪਹੁੰਚੀ?
ਹਾਂਜੀ, ਮੌਕੇ ਤੇ ਪਹੁੰਚੇ ਆ, ਪਰ ਫਿਰ ਵੀ ਉਹਨਾਂ ਨੇ ਕਿਹਾ ਇਹਨਾਂ ਨੂੰ ਕਿ ਤੁਸੀਂ ਚਲੇ ਜਾਓ, ਗਏ ਨਹੀਂ।
ਇਹਨਾਂ ਨੂੰ
ਪਤਾ ਨਹੀਂ ਸਾਨੂੰ ਕੀ ਮਤਲਬ, ਮੈਨੂੰ ਸਮਝ ਨਹੀਂ ਆਉਂਦਾ ਪਿਆ ਕਿ ਜੇ ਇੱਕ ਵਾਰੀ ਪੁਲਿਸ, ਤੁਹਾਨੂੰ ਪਤਾ ਹੈ ਕਿ ਪੁਲਿਸ
ਉਹਨਾਂ ਨੇ ਵਾਰਨਿੰਗ ਨਹੀਂ ਦਿੱਤੀ ਇਹਨਾਂ ਨੂੰ ਜਾਣ ਦੀ?
ਵਾਰਨਿੰਗ ਉਹਨਾਂ ਨੇ ਜਾਣ ਦੀ ਨਹੀਂ ਦਿੱਤੀ। ਉਹਨਾਂ ਨੇ ਬਸ ਤੁਸੀਂ ਇੱਧਰ ਨਹੀਂ ਆਉਣਾ ਇਹ ਗੱਲ ਕਹੀ ਹੈ, ਤੁਸੀਂ ਇੱਧਰ ਨਹੀਂ ਆਉਣਾ, ਉਹ ਇੱਧਰ ਨਹੀਂ ਆਉਣ, ਇਦਾਂ ਕੁਝ ਵੀ, ਪਰ ਨਹੀਂ।
ਸਟੇ ਤੁਸੀਂ ਕਹਿੰਦੇ ਸਾਡੇ ਕੋਲ ਆ, ਮਾਲਕੀ ਜਿਹੜੀ ਆ ਉਹ ਸੁਰਜੀਤ ਕੌਰ ਦੀ ਆ, ਤੇ ਫਿਰ ਵੀ ਪੁਲਿਸ ਨੇ ਕੱਢਿਆ ਨਹੀਂ ਉਹਨਾਂ ਨੂੰ?
ਹਾਂਜੀ ਹਾਂਜੀ, ਸਟੇ ਸਰਜੀਤ ਕੌਰ ਕੋਲ ਆ, ਮੇਰੇ ਮਾਤਾ ਜੀ ਕੋਲ, ਇਹਨਾਂ ਦੇ ਨਾਮ ਤੇ ਸਟੇ ਆ, ਵਿਦ ਨਕਸ਼ਾ ਲੱਗਾ ਹੋਇਆ, ਨਾਲ ਮੀਟਰ ਮੀਟਰ ਦਾ ਬਿੱਲ ਲੱਗਾ ਹੋਇਆ, ਮੀਟਰ ਵੀ ਇਹਨਾਂ ਦੇ ਨਾਮ ਤੇ ਹੀ ਆ। ਬਾਕੀ ਮੈਮ ਇਹ ਗੱਲ ਆ ਕਿ ਫਿਲਹਾਲ ਤੇ ਪੁਲਿਸ ਆ ਕੇ ਚਲੇ ਜਾਂਦੀ ਆ, ਪਤਾ ਨਹੀਂ ਮੈਨੂੰ ਕੀ ਜਾਂ ਕੀ ਉਹ ਇੱਕ ਪ੍ਰਧਾਨ ਹੋਣ ਕਾਰਨ ਉਹਨਾਂ ਦੀ ਮੰਨਦੇ ਆ ਜਾਂ ਕੀ ਚੱਕਰ ਆ, ਮੈਨੂੰ ਇਹ ਨਹੀਂ ਪਤਾ। ਬਾਕੀ ਦੇਖੋ ਮੈਡਮ, ਇਹਨਾਂ ਨੇ ਝੰਡਾ ਲਾਇਆ ਹੋਇਆ, ਉਹ ਤੁਸੀਂ ਦੇਖਿਆ। ਤੁਸੀਂ ਦੱਸੋ ਕਿ ਇਹ ਕਿਸੇ ਵੀ ਮਤਲਬ ਪਾਰਟੀ ਨੂੰ, ਕੋਈ ਵੀ ਅਹ, ਕਿਸੇ ਵੀ ਕਿਸਮ ਦੀ ਕੋਈ ਜਥੇਬੰਦੀ ਆ, ਕਿਸੇ ਨੂੰ ਇਹ ਤੇ ਇਹ ਨਹੀਂ ਨਾ ਹੈਗਾ ਅਧਿਕਾਰ ਕਿ ਕਿਸੇ ਦੇ ਘਰ ਤੇ ਇਸ ਤਰ੍ਹਾਂ ਸਟੇ ਵਾਲੇ ਘਰ ਤੇ ਝੰਡਾ ਲਾਉਣ ਦਾ। ਇਹੋ ਜਿਹੇ ਬੰਦੇ ਦੇ ਹੱਥੋਂ ਇਹ ਸਭ ਕੁਝ ਲਿਆ ਜਾਵੇ ਵਾਪਸ, ਕਿਉਂਕਿ ਇਸੇ ਚੀਜ਼ ਦਾ ਹੀ ਇੱਕ ਫਾਇਦਾ ਚੁੱਕ ਰਿਹਾ, ਨਜਾਇਜ਼ ਫਾਇਦਾ। ਚਾਰ ਸਾਲ ਤੋਂ ਸਾਡੇ ਨਾਲ ਧੱਕਾ ਚੱਲ ਰਿਹਾ। ਦੇਖੋ ਮੇਰੇ ਮਾਤਾ ਜੀ ਦੀ ਉਮਰ ਦੇਖੋ, ਵਿਧਵਾ ਔਰਤ ਆ, ਕਿਉਂਕਿ ਕੋਈ ਵੀ ਜਥੇਬੰਦੀ ਇਨਸਾਫ ਕਰਦੀ ਆ, ਇਸ ਤਰ੍ਹਾਂ ਆ ਕੇ ਧੱਕਾ ਨਹੀਂ ਕਰਦੀ। ਮੇਰੀ ਬੇਨਤੀ, ਮੇਰੀ ਇਹ ਅਪੀਲ ਜਿਹੜੀ ਆ, ਇਹ ਇਹਦੀ ਜਥੇਬੰਦੀ ਮਨਜ਼ੂਰ ਕਰੇ ਤੇ ਇੱਕ ਵਾਰੀ ਆ ਕੇ ਸਾਡੇ ਘਰ ਦੇ ਹਾਲਾਤ ਜ਼ਰੂਰ ਦੇਖਣ।
ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਚਾਹੀਦਾ ਆ। ਇਹਨਾਂ ਤੇ ਕੁਲਵਿੰਦਰ ਸਿੰਘ, ਰਣਜੀਤ ਸਿੰਘ, ਗੁਰਭੇਜ ਸਿੰਘ, ਮਨਦੀਪ ਸਿੰਘ, ਇਹਨਾਂ ਤੇ ਪਰਚਾ ਕੱਟਿਆ ਜਾਵੇ। ਇਹ ਬਾਕੀ ਵੀ ਹੋਰ ਮੁੰਡੇ ਲੈ ਕੇ ਸਾਡੇ ਘਰੇ ਰਾਤ ਦਿਨੇ ਜਦੋਂ ਵੀ ਦਿਲ ਕਰਦਾ ਬਹਿੰਦੇ ਨੇ। ਸਾਨੂੰ ਇਹਨਾਂ ਤੋਂ ਮਤਲਬ ਡਰ ਆ ਜਾਨੀ ਮਾਲੀ ਨੁਕਸਾਨ ਦਾ। ਕੋਈ ਵੀ ਸਾਡਾ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰ ਇਹੀ ਹੋਣਗੇ।
ਹਾਂਜੀ, ਰਣਜੀਤ ਸਿੰਘ ਜੀ, ਅ, ਸੁਰਜੀਤ ਕੌਰ ਵੱਲੋਂ, ਜੋ ਤੁਹਾਡੀ ਸੱਸ ਵੀ ਨੇ, ਤੇ ਉਹਨਾਂ ਵੱਲੋਂ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ ਕਿ ਤੁਸੀਂ ਉਹਨਾਂ ਦੀ ਜਗ੍ਹਾ ਤੇ ਕਬਜ਼ਾ ਕਰਵਾਇਆ ਹੈ ਕੁਝ ਬੰਦਿਆਂ ਵੱਲੋਂ, ਕੀ ਕਹਿਣਾ ਚਾਹੋਗੇ?
ਮੰਨੋ ਜਿਹੜੀ ਉਹ ਜਗ੍ਹਾ ਆ, ਉਹ ਇਹ ਚਵਾਂ ਭਰਾਵਾਂ ਦੀ ਆ।
ਹਾਂਜੀ ਹਾਂਜੀ।
ਹਾਂਜੀ, ਹਰਦੀਪ ਸਿੰਘ ਦੀ, ਗੁਰਦਿਆਲ ਸਿੰਘ ਦੀ, ਦਰਸ਼ਨ ਸਿੰਘ ਦੀ ਤੇ ਅਵਤਾਰ ਸਿੰਘ ਦੀ। ਉਹ ਇੱਕ ਚੌਥੀ ਹਿੱਸੇ ਦਾ ਥਾਂ ਲਿਆ ਆ ਰਣਜੀਤ ਸਿੰਘ ਕੋਲ।
ਹੂੰ ਹਾਂਜੀ।
ਚੌਥੀ ਹਿੱਸੇ ਦਾ ਥਾਂ ਜੋ ਜਿੰਨਾ ਵੀ ਬਣਦਾ ਓਨਾ ਹੀ ਲਿਆ ਆ। ਬਾਕੀ ਉਹਦੇ ਵਿੱਚ ਕਬਜ਼ਾ ਵੀ ਸਾਡਾ ਪਹਿਲਾਂ ਦਾ ਆ। ਉਹਦੇ ਵਿੱਚ ਤੁਹਾਨੂੰ ਫੋਟੋਆਂ ਵੀ ਆ, ਤੁਹਾਨੂੰ ਲਿਖਤੀ ਵੀ ਮੈਂ ਵਿਖਾਤਾ ਜਿਹੜਾ ਸੇ।
ਹਰਦੀਪ ਸਿੰਘ ਨਾਲ ਤੁਹਾਡਾ ਕੀ ਰਿਸ਼ਤਾ ਹੈ?
ਹਾਂਜੀ, ਹਰਦੀਪ ਸਿੰਘ ਮੇਰੀ ਵਾਈਫ ਦਾ ਚਾਚਾ ਆ।
ਹਰਦੀਪ ਸਿੰਘ ਨਾਲ ਤੁਹਾਡਾ ਕੀ ਰਿਸ਼ਤਾ? ਠੀਕ ਹੈ।
ਤੇ ਇਹ ਚਾਰ ਭਰਾ ਆ, ਹਰਦੀਪ ਸਿੰਘ, ਦਰਸ਼ਨ ਸਿੰਘ, ਦਰਸ਼ਨ ਸਿੰਘ ਮੇਰਾ ਸਹੁਰਾ ਸਾਹਿਬ ਆ, ਤੇ ਅਵਤਾਰ ਸਿੰਘ ਆ ਤੇ ਆਪਣਾ ਗੁਰਦਿਆਲ ਸਿੰਘ ਆ।
ਹੂੰ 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 ਹੂੰ
ਮੈਂ ਉਹਨਾਂ ਕੋਲ ਮੁੱਲ ਲਿਆ। ਇਹਨਾਂ ਨੂੰ ਮੈਨੂੰ ਜੇ ਇਹਨਾਂ ਨੇ ਮੁੱਲ ਇਹ ਰੱਖਣਾ ਇਹ ਰੱਖ ਲੈਂਦੇ, ਮੈਨੂੰ ਤਾਂ ਲੋੜ ਹੀ ਨਹੀਂ।
ਹੂੰ
ਮੈਨੂੰ ਤਾਂ ਉਹਨਾਂ ਨੇ ਕਿਹਾ ਵੀ ਥਾਂ ਵੇਚਣਾ, ਮੈਂ ਕਿਹਾ ਚਲੋ ਤੁਸੀਂ ਮੈਨੂੰ ਦੇ ਦਿਓ। ਉਹ ਮੈਂ ਲਿਆ ਵੀ ਇਸ ਕਰਕੇ ਵੀ ਚਲੋ ਕੋਈ ਬੇਗਾਨਾ ਬੰਦਾ ਨਾ ਆਊਗਾ।
ਹੂੰ ਹੂੰ
ਪਰ ਇਹਨਾਂ ਨੇ ਜਦੋਂ ਇਹਨਾਂ ਨੇ ਮੇਰੇ ਨਾਲ ਲੜਾਈ ਝਗੜਾ ਕੀਤਾ, ਫਿਰ ਮੈਂ ਗਾਂਹ ਥਾਂ ਵੇਚਤਾ। ਮੈਂ ਥਾਂ ਮੁੱਲ ਜਿੱਦਾਂ ਮੁੱਲ ਲਿਆ ਸੀ ਉਦਾਂ ਗਾਂਹ ਵੇਚ ਦਿੱਤਾ ਹੈ। ਥਾਂ ਮੇਰੇ ਕੋਲ ਡਾਕੂਮੈਂਟ ਸਾਰੇ ਹੈਗੇ ਆ, ਜਿੱਦਾਂ ਮੈਂ ਥਾਂ ਮੁੱਲ ਲਿਆ।
ਪਰ ਪਰ ਸੁਰਜੀਤ ਕੌਰ ਦਾ ਕਹਿਣਾ ਹੈ ਕਿ ਉਸ ਜਗ੍ਹਾ ਦਾ ਉਹਨਾਂ ਕੋਲ ਸਟੇ ਹੈਗਾ ਹੈ, ਕੋਰਟ ਵੱਲੋਂ ਸਟੇ ਲੱਗਾ ਹੋਇਆ ਹੈ, ਫਿਰ ਵੀ ਉੱਥੇ ਤੁਸੀਂ ਮਤਲਬ ਕਿ ਅ, ਅਣਪਛਾਤੇ ਬੰਦੇ ਜੋ ਕਿ ਵਾੜ ਦਿੱਤੇ ਗਏ ਨੇ, ਕਬਜ਼ਾ ਕਰਾ ਦਿੱਤਾ ਗਿਆ ਹੈ।
ਜਿਹੜਾ ਸਟੇ ਆ ਮੈਡਮ, ਉਹ ਮੇਰੇ ਜਿਹੜਾ ਹੈਗਾ ਸੀ ਪਹਿਲਾਂ ਦਾ, ਬਾਅਦ ਚ ਸਟੇ ਲਿਆ ਇਹਨਾਂ ਨੇ, ਮੈਂ ਪਹਿਲਾਂ ਦਾ ਵੇਚ ਕੇ ਸੀ। ਉਹ ਜਿਹੜਾ ਥਾਂ ਮੈਂ ਪਹਿਲਾਂ ਦਾ ਵੇਚਿਆ, ਸਟੇ ਇਹਨਾਂ ਨੇ ਬਾਅਦ ਚ ਲਿਆ।
ਹੂੰ ਤੁਸੀਂ ਕਦੋਂ ਦਾ ਵੇਚਿਆ? ਭਾਜੀ ਚੁੱਪ ਕਰ।
ਤੇ ਉਹ ਲਿਖਤੀ ਵੇਖ ਲਾਂਗੇ ਕਿ ਜਿੰਨੀ ਚ ਵੀ ਉਹ, ਅਹ, ਜਾਂ ਲਿਆ ਹੋਊਗਾ, ਦਿੱਤਾ ਹੋਊਗਾ, ਵੇਚਿਆ ਹੋਊਗਾ। ਉਹ ਤੁਹਾਨੂੰ ਮੈਂ ਲਿਖਤੀ ਦੇ ਦੂੰਗਾ ਸਟਾਂਪ ਜਿੰਨੇ ਚ ਵੇਚਿਆ।
ਠੀਕ ਹੈ। ਠੀਕ ਹੈ। ਠੀਕ ਹੈ। ਕਿੰਨੇ 'ਚ ਵੇਚਿਆ ਤੁਹਾਡੇ ਵੱਲੋਂ?
ਅਸੀਂ ਤਿੰਨ ਲੱਖ ਰੁਪਏ ਦੇ ਵਿੱਚ ਲਿਆ, ਤਿੰਨ ਚ ਲਿਆ, ਤਿੰਨ ਚ ਗਾਂ ਵੇਚਤਾ।
ਠੀਕ ਹੈ। ਕਿੰਨਾਂ ਨੂੰ ਵੇਚਿਆ?
ਇਹ ਕੁਲਵਿੰਦਰ ਸਿੰਘ ਨੂੰ।
ਕੁਲਵਿੰਦਰ ਸਿੰਘ ਨੂੰ ਵੇਚਿਆ ਗਿਆ।
ਹਾਂਜੀ, ਕੁਲਵਿੰਦਰ ਸਿੰਘ।
ਠੀਕ ਹੈ।
ਤੇ ਅ, ਰਣਜੀਤ ਸਿੰਘ ਜੀ, ਜਿਸ ਤਰ੍ਹਾਂ ਕਿ ਅ, ਤੁਹਾਡੀ ਅ, ਮਤਲਬ ਕਿ ਸੱਸ ਵਾ ਸੁਰਜੀਤ ਕੌਰ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪਹਿਲੇ ਵੀ ਚਾਰ ਸਾਲ ਤੋਂ ਸਾਡੇ ਵਿਵਾਦ ਚੱਲ ਰਿਹਾ ਵਾ, ਇਹ ਮਤਲਬ ਕਿ ਮੇਰੀ ਜਾਇਦਾਦ ਨੂੰ ਲੈ ਕੇ ਹੀ, ਮਤਲਬ ਕਿ ਮੇਰਾ ਜੋ ਜਵਾਈ ਆ ਉਹ ਹਮੇਸ਼ਾ ਮੈਨੂੰ ਤੰਗ ਪਰੇਸ਼ਾਨ ਕਰਦਾ ਵਾ।
ਹਾਂਜੀ। ਨਹੀਂ ਮੈਡਮ, ਜਾਇਦਾਦ ਵੀ ਵੇਖੋ, ਅਸੀਂ ਤਾਂ ਸਗੋਂ ਇਹਦੀ ਮਾਤਾ ਦੀ ਜਿੰਨੀ ਅਹ, ਯਾਨੀ ਕਿ ਮੇਰੇ ਸਹੁਰਾ ਸਾਹਿਬ ਵੇਖੋ ਦੋ ਕਿੱਲੇ ਜ਼ਮੀਨ ਸੀ ਸਾਰੀ, ਦੋ ਕਿੱਲੇ ਜ਼ਮੀਨ ਸੀ, ਉਹਦੇ ਵਿੱਚ ਦੋ ਕਿੱਲੇ ਆਉਂਦੀ ਸੀ, ਅਹ, ਦੋ ਕਿੱਲੇ ਨੇ ਵੇਚ ਕੇ ਨਿੱਕੀ ਮੇਰੀ ਵੱਡੀ ਸਾਲੀ ਦਾ ਉਹਨੇ ਵਿਆਹ ਵੀ ਕਰ ਦਿੱਤਾ ਸੀ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਇਹ ਉਹ ਦਰਸ਼ਨ ਸਿੰਘ ਦੀ ਸਹੁਰਾ ਸਾਹਿਬ ਦੀ ਛੇਤੀ ਮੌਤ ਹੋ ਗਈ ਉਹਨਾਂ ਦੀ।
ਹਾਂਜੀ।
ਇੱਕ ਕਿੱਲਾ ਜਿਹੜਾ ਰਹਿ ਗਿਆ ਸੀ, ਉਹ ਸਗੋਂ ਉਹ ਵੀ ਇਹਨੇ ਗਹਿਣੇ ਪਾਤਾ ਰੁਪਿੰਦਰ ਕੌਰ ਨੇ।
ਹੂੰ। ਹਾਂਜੀ।
ਉਹ ਮੈਂ ਦੋ ਲੱਖ ਰੁਪਈਏ 'ਚ ਦੇ ਕੇ ਤੇ ਸਰਜੀਤ ਕੌਰ ਨੂੰ ਛਡਾ ਕੇ ਦਿੱਤਾ ਵੀ ਦੋ ਲੱਖ ਰੁਪਈਆ ਮੈਂ ਆਪਣੇ ਕੋਲੋਂ ਦੇ ਕੇ ਸਰਜੀਤ ਕੌਰ ਨੂੰ ਥਾਂ ਛਡਾਤਾ ਵੀ ਤੂੰ ਆਪਣੀ ਵਾਹ ਪੈਲੀ ਵਾਹ, ਖਾ ਪੀ, ਜੋ ਮਰਜ਼ੀ ਕਰ, ਮੈਂ ਇਹ 'ਚੋਂ ਕੋਈ ਨਹੀਂ ਲੈਂਦਾ ਦਿੰਦਾ, ਨਾ ਕੋਈ ਹਿੱਸਾ ਨਾ ਕੋਈ ਠੇਕਾ।
ਹਾਂਜੀ। ਹਾਂਜੀ।
ਇਹਨੇ ਜਦੋਂ ਆਪਣੀ ਸਰਜੀਤ ਕੌਰ ਨੇ ਅਹ, ਸਰ- ਰੁਪਿੰਦਰ ਕੌਰ ਨੇ ਜਿਹੜਾ ਥਾਂ ਮੈਂ ਗਹਿਣੇ ਤੋਂ ਛੁਡਾ ਕੇ ਦਿੱਤਾ ਸੀ ਮਾਤਾ ਨੂੰ, ਉਹ ਫਿਰ ਦੋ ਲੱਖ ਰੁਪਈਏ ਲੈ ਕੇ ਦੂਜਾ ਅਹ, ਗਾਂਹ ਗਹਿਣੇ ਪਾਤਾ ਕਿਸੇ ਨੂੰ, ਇੱਕ ਹੈਗੇ ਆ ਬੰਦੇ ਆਪਣੇ ਲੈ ਰੋਗਿਆਂ ਦੇ, ਉਹਨਾਂ ਨੂੰ ਗਹਿਣੇ ਪਾਤਾ ਸੀ।
ਹਾਂਜੀ। ਹੂੰ। ਹਾਂਜੀ। ਹੂੰ।
ਉਹਦੇ ਵਿੱਚ ਜਦੋਂ ਫਿਰ ਮੈਨੂੰ ਪਤਾ ਲੱਗਾ ਵੀ ਥਾਂ ਗਹਿਣੇ ਪਾਤਾ, ਫਿਰ ਮੇਰਾ ਮੈਂ ਝਗੜਾ ਪਿਆ ਵੀ ਮੈਂ ਥਾਂ ਛੁਡਵਾ ਕੇ ਦਿੱਤਾ ਸੀ ਜਾਣੀ ਕਿ ਮਾਤਾ ਨੂੰ ਆਪਣੀ ਰੋਟੀ ਪਾਣੀ ਖਾਣ ਵਾਸਤੇ, ਹਾਲਾਂਕਿ ਉਹ ਹਿੱਸਾ ਮੇਰੀ ਵਾਈਫ ਦਾ ਬਣਦਾ ਸੀ, ਕਿਉਂਕਿ ਰੁਪਿੰਦਰ ਕੌਰ ਦਾ ਹੀ ਜਿਹੜਾ ਹਿੱਸਾ ਬਣਦਾ ਸੀ, ਉਹਨੇ ਵੇਚ ਕੇ ਆਪਣਾ ਵਿਆਹ ਕਰਵਾ ਲਿਆ ਸੀ।
ਹਾਂਜੀ। ਹੂੰ। ਹੂੰ।
ਅਸੀਂ ਆਪਣੀ ਜਿਹੜੀ ਆਪਣੀ ਮੈਂ ਨਾ ਕੋਈ ਦਾਜ ਲਿਆ ਤੇ ਨਾ ਮੈਂ ਆਪਣਾ ਜਿਹੜਾ ਮੇਰੀ ਮੈਰਿਜ ਆ ਉਹ ਵੀ ਚੁੰਨੀ ਚੜਾ ਹੋਈ ਆ।
ਹੂੰ। ਹੂੰ।
ਮੈਂ ਮਾਤਾ ਕੋਲ ਇੱਕ ਦੁੱਕੇ ਦਾ ਵੀ ਕੋਈ ਸਮਾਨ ਨਹੀਂ ਲਿਆ ਤੇ ਆਪਣਾ ਵਿਆਹ ਵੀ ਜਿਹੜਾ ਚੁੰਨੀ ਚੜਾਇਆ ਉਹ ਹਿੱਸਾ ਤਾਂ ਜਾਣੀ ਮੇਰਾ ਬਣਦਾ, ਫਿਰ ਵੀ ਮੈਂ ਉਹ ਦੋ ਜਿਹੜਾ ਗਹਿਣੇ ਪਾਇਆ ਉਹ ਵੀ ਵੇਚ ਉਹ ਆਪਣਾ ਛਡਾ ਕੇ ਮਾਤਾ ਨੂੰ ਦੇ ਦਿੱਤਾ।
ਹੂੰ। ਹੂੰ।
ਫਿਰ ਇਹਨੇ ਰੁਪਿੰਦਰ ਕੌਰ ਨੇ ਗਹਿਣੇ ਪਾਇਆ, ਫਿਰ ਇਸ ਗੱਲ ਤੋਂ ਝਗੜਾ ਪਿਆ।
ਹੂੰ। ਹੂੰ।
ਫਿਰ ਹੁਣ ਇਹਨਾਂ ਨੇ ਥਾਂ ਵੇਚਤਾ, ਮੈਂ ਜਿਹੜਾ ਜਿਹੜਾ ਮੇਰਾ ਹਿੱਸਾ ਵਾ, ਕਿਉਂਕਿ ਜਦੋਂ ਦਰਸ਼ਨ ਸਿੰਘ ਦੀ ਮੌਤ ਹੋ ਗਈ ਉਹ ਤਿੰਨਾਂ ਹਿੱਸਾ ਥਾਂ ਹੀ ਜਾਣਾ ਜਾਣਾ ਸੀ, ਉਹ ਜਿਹੜਾ ਇਹਨਾਂ ਨੇ ਵੇਚਤਾ, ਮੈਂ ਆਪਣਾ ਥਾਂ ਵੇਚ ਕੇ ਫਿਰ ਉੱਥੇ ਲਾ ਕੇ ਲੈ ਲਿਆ।
ਹੂੰ।
ਇਹ ਨਹੀਂ ਵੀ ਮੈਂ ਕੋਈ ਵੇਚ ਕੇ ਇੱਥੋਂ ਲੈ ਗਿਆ, ਮੈਂ ਡੇਢ ਕਿੱਲਾ ਥਾਂ ਲਾ ਕੇ ਲਿਆ।
ਠੀਕ ਹੈ।
ਫਿਰ ਅਜੇ ਵੀ ਜਦੋਂ ਮਾਤਾ ਰੁਪਿੰਦਰ ਕੌਰ ਸਾਰਾ ਕੁਝ ਕਰਾ ਰਹੀ ਹੈ, ਇਹ ਰੁਪਿੰਦਰ ਕੌਰ ਨੂੰ ਛੱਡ ਦੇਵੇ ਤੇ ਮੇਰਾ ਉਹ ਡੇਢ ਕਿੱਲਾ ਜਦੋਂ ਮਰਜ਼ੀ ਵਾਹ ਲਵੇ।
ਹੂੰ।
ਮੰਗ ਮੈਡਮ ਇਹੋ ਹੈ ਜੀ, ਤੇ ਜਿਹੜਾ ਥਾਂ ਵੇਚ ਇਹਨਾਂ ਨੇ ਮੁੱਲ ਲਿਆ ਆ, ਜਿੱਦਾਂ ਮੈਂ ਜਿੱਦਾਂ ਮੁੱਲ ਲਿਆ ਉੱਦਾਂ ਹੀ ਵੇਚ ਦਿੱਤਾ।
ਹੂੰ।
ਮੇਰਾ ਥਾਂ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਨਾ ਅਗਾਂਹ ਕੁਲਵਿੰਦਰ ਸਿੰਘ ਨੂੰ ਆਹ ਪਹਿਲਾਂ ਕਬਜ਼ਾ ਸੀ ਕੁਲਵਿੰਦਰ ਸਿੰਘ ਦਾ, ਉਹਦੇ ਵਿੱਚ ਤਾਂ ਕੋਈ ਹੈ ਹੀ ਨਹੀਂ ਗਾ।
ਹੂੰ।
ਮੁੱਲ ਥਾਂ ਲਿਆ ਤਿੰਨ ਲੱਖ ਰੁਪਈਏ ਦੇ ਵਿੱਚ, ਕਬਜ਼ੇ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਹੂੰ।
ਤਿੰਨ ਲੱਖ ਰੁਪਈਏ ਥਾਂ ਕ- ਉਹਨੇ ਆਪਣਾ ਹਿੱਸਾ ਹੀ ਵੇਚਿਆ ਆ।
ਹੂੰ।
ਵਿੱਚ ਕਾਗਜ਼ ਦੇ ਵਿੱਚ ਤੁਸੀਂ ਵੇਖ ਲਿਓ ਵੀ ਹਿੱਸਾ ਵੇਚਿਆ ਆ ਉਹਨੇ ਆਪਣਾ ਹਿੱਸਾ, ਚੌਥੇ ਹਿੱਸੇ ਦਾ ਥਾਂ ਵੇਚਿਆ ਤੇ ਚੌਥੇ ਹਿੱਸੇ ਦਾ ਮੈਂ ਲਿਆ ਆ।
ਹੂੰ।
ਦੋ ਕਮਰੇ ਲਾਇਆ ਬਸ ਤੇ ਉਹਦਾ ਅੱਗੇ ਜਿੰਨਾ ਥਾਂ ਬਣਦਾ ਚੌਥੇ ਹਿੱਸੇ ਦਾ ਉਹ ਲਿਆ।
ਹੂੰ। ਠੀਕ ਹੈ, ਠੀਕ।
ਹਾਂਜੀ।